ਕਿਸ਼ਤੀਆਂ ਤਿੰਨ ਜਾਂਦੀਆਂ ਨੇ, ਉਹਦੇ ਵਿੱਚ ਇੱਕ ਦੇ ਵਿੱਚ ਤਾਂ ਸੈਲੀਬ੍ਰਿਟੀ ਜਾਂਦੇ ਨੇ ਜਾਂ ਪੋਲੀਟੀਸ਼ਨ ਜਾਂਦੇ ਨੇ ਜਾਂ ਕੋਈ ਜਾਂਦਾ, ਉਹ ਗੇੜਾ ਲਾਉਣ ਜਾਂਦੇ ਨੇ, ਸਾਰੇ ਪਤਾ ਲੈਣ ਜਾਂਦੇ ਨੇ। ਮਤਲਬ ਜਿਹੜਾ ਲੋਕਾਂ ਦਾ ਕੰਮ ਮਤਲਬ ਜਿਹੜਾ ਰੁਕ ਜਾਂਦਾ, ਉਹ ਸਮਾਨ ਢੋਆ ਢੁਆਈ, ਲੋਕਾਂ ਨੂੰ ਇੱਧਰੋਂ ਉੱਧਰ ਲੈ ਕੇ ਆਉਣਾ, ਇਹਨੂੰ ਕਿਵੇਂ ਦੇਖਦੇ ਹੋ? ਜਿਹੜੀਆਂ ਕਿਸ਼ਤੀਆਂ ਵੱਲੋਂ ਲੋਕਾਂ ਵਾਸਤੇ ਭੇਜੀਆਂ ਸੰਗਤ ਨੇ ਤਾਂ ਲੋਕਾਂ ਵਾਸਤੇ ਦਿੱਤੀਆਂ ਨਾ, ਮਤਲਬ ਕਦੇ ਪੋਲੀਟੀਸ਼ਨ ਆ ਜਾਂਦੇ ਨੇ, ਕਦੇ ਸੈਲੀਬ੍ਰਿਟੀ ਆ ਜਾਂਦੇ ਨੇ, ਕਦੇ ਕੋਈ ਆ ਜਾਂਦਾ।
ਕਿਉਂਕਿ ਸਾਡੀ ਕਮਜ਼ੋਰੀ ਆ, ਅਸੀਂ ਬਸ ਰੇਸ ਲਾਉਣੀ ਆ, ਜਿਹਦਾ ਭਈ ਸਾਡੀ ਕੈਮਰੇ ਦੀ ਰੇਸ ਹੋ ਗਈ, ਜੋ ਹੋ ਗਈ ਰੇਸ, ਅਸੀਂ ਇੱਕ ਥਾਂ ਸਾਰੇ ਫਸ ਜਾਂਦੇ, ਸਾਰਾ ਇੱਧਰ ਗਿਆ ਉੱਧਰ ਖਾਲੀ ਪਿਆ। ਪਰ ਜੇ ਹਾਂ ਰਿਸੋਰਸਿਸ ਤੁਹਾਨੂੰ ਮੈਕਸਿਮਮ ਯੂਜ਼ ਕਰਨੇ ਪੈਂਦੇ। ਜੇ ਤੁਹਾਡੇ ਕੋਲ ਦੋ ਬੇੜੀਆਂ ਤੇ ਇੱਕ ਤੁਸੀਂ ਇੱਦਾਂ ਦੇ ਕੰਮ 'ਚ ਕਰ ਰਹੇ ਆ, ਫਿਰ ਪ੍ਰੋਬਲਮ ਆ। ਇੱਕ ਦੂਜੀ ਰੇਸ ਲੱਗ ਗਈ ਆ ਭਈ ਅਸੀਂ ਪਹਿਲਾਂ ਇੱਥੇ ਪਹੁੰਚਣਾ, ਅਸੀਂ ਇੱਥੇ ਪਹਿਲਾਂ ਪਹੁੰਚਣਾ, ਉਹਦੇ ਵਿੱਚ ਫਿਰ ਡੁਪਲੀਕੇਸ਼ਨ ਬਹੁਤ ਹੋ ਗਈ। ਉਹ ਤਾਂ ਸੰਗਤ ਦੇਖੋ ਕਿਹੜਾ ਕੌਣ ਕੀ ਕਰਦਾ ਨਾ, ਸੰਗਤ ਜੱਜਮੈਂਟ ਆ, ਜੱਜਮੈਂਟ ਕਰ ਸਕਦੀ ਆ। ਸੰਗਤ ਸਿਆਣੀ ਆ, ਸੰਗਤ ਨੂੰ ਪਤਾ ਭਈ ਤੁਸੀਂ ਕਿੱਥੇ ਪਿੱਛੇ ਦੌੜ ਰਹੇ ਆ। ਅਸੀਂ ਵੀ ਕਹਿ ਸਕਦੇ ਕਿ ਇਹਨੂੰ ਸਾਨੂੰ ਆਓ ਮਿਲਣ, ਦੱਸੋ ਪੰਜਾਬ ਦਾ ਹਾਲ। ਪਰ ਜੇ ਤੁਸੀਂ ਕਹਿੰਦੇ ਭਈ ਅਸੀਂ ਕਿਸੇ ਪਿੱਛੇ ਦੌੜੀਏ ਜਾਂ ਪ੍ਰਾਇੋਰਟੀ ਦਈਏ, ਜਿਹੜੀ ਸੰਸਥਾ, ਕਈ ਸੰਸਥਾ ਕੋਈ ਨਵੀਂ ਨਹੀਂ, ਪਹਿਲਾਂ ਵੀ ਕਰਦੀਆਂ ਸੰਸਥਾ ਭਈ ਸਾਨੂੰ ਡੋਨੇਸ਼ਨ ਹੋਵੇ, ਸਾਨੂੰ ਦਾਨ ਆਈ ਜਾਵੇ। ਜਿੰਨਾ ਅਸੀਂ ਅਸੀਂ ਹੁਣੇ ਗੱਲ ਕਰਦੇ ਸੀ ਵੀ ਜਿਹੜੀ ਚੀਜ਼ ਜ਼ਿਆਦਾ ਚਮਕਦੀ ਆ ਨਾ, ਉਹਦਾ ਥੋੜ੍ਹਾ ਖਿਆਲ ਰੱਖੋ, ਕਿਉਂਕਿ ਕਈ ਵਾਰੀ ਅਸੀਂ ਦੇਖਦੇ ਕੋਈ ਚੀਜ਼ ਬਹੁਤ ਚਮਕਦੀ ਹੈ ਤੇ ਪਿੱਛੇ ਕੋਈ ਹੁਣ ਕੀ ਹੁੰਦਾ।